ਪੰਜਾਬ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਇੱਕ ਵਿਆਹੁਤਾ ਦੀ ਲਾਸ਼ ਮਿਲੀ ਹੈ। ਤਾਂ ਘਰ ਦੇ ਵਿੱਚ ਪਏ ਕਣਕ ਵਾਲੇ ਡਰਮ ਦੇ ਵਿੱਚੋਂ ਲਾਸ਼ ਬਰਾਮਦ ਹੋਈ ਹੈ। ਤਾਂ ਸਹੁਰਾ ਪਰਿਵਾਰ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਦੱਸ ਦਈਏ ਕਿ ਇਹ ਪੂਰਾ ਮਾਮਲਾ ਪਿੰਡ ਸਰਾਭਾ ਬੋਦਲਾ ਦਾ ਹੈ, ਜਿੱਥੇ ਬੀਤੀ ਰਾਤ ਇੱਕ ਵਿਆਹੁਤਾ ਦਾ ਕਤਲ ਕਰ ਦਿੱਤਾ ਗਿਆ ਤੇ ਲਾਸ਼ ਨੂੰ ਕਣਕ ਵਾਲੇ ਡਰਮ ਦੇ ਵਿੱਚ ਲੁਕਾ ਕੇ ਰੱਖ ਦਿੱਤਾ ਗਿਆ। ਜਦੋਂ ਗਵਾਂਢੀਆਂ ਨੂੰ ਇਸ ਦੀ ਭਨਕ ਲੱਗੀ ਤਾਂ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਪੁਲਿਸ ਨੇ ਘਰ ਦੇ ਵਿੱਚੋਂ ਲਾਸ਼ ਨੂੰ ਬਰਾਮਦ ਕਰ ਲਿਆ ਹੈ ਤਾਂ ਕਾਰਵਾਈ ਅਗਲੀ ਸ਼ੁਰੂ ਕਰ ਦਿੱਤੀ ਹੈ। ਤਾਂ ਜਾਣਕਾਰੀ ਮੁਤਾਬਕ ਇੱਥੇ ਸਰਾਭਾ ਬੋਦਲਾ ਦਾ ਪਿੰਡ ਸੀ, ਜਿੱਥੇ ਕਿਰਨ ਕੌਰ ਨਾਂ ਦੀ ਔਰਤ ਦਾ ਬੀਤੇ ਦਿਨ ਹੀ ਕਤਲ ਕਰ ਦਿੱਤਾ ਗਿਆ। ਉਹਨਾਂ ਦੀ ਗਵਾਂਢੀ ਨੇ ਦੱਸਿਆ ਕਿ ਰਾਤ ਨੂੰ ਇੱਥੇ ਝਗੜਾ ਹੋਇਆ ਤਾਂ ਉਹਨਾਂ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਉਸ ਤੋਂ ਬਾਅਦ ਔਰਤ ਦਾ ਉੱਥੇ ਕਤਲ ਕੀਤਾ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਨੇ ਘਰ ਦੀ ਛਾਣਬੀਣ ਕੀਤੀ, ਤਲਾਸ਼ੀ ਲਈ ਤਾਂ ਘਰ ਦੇ ਅੰਦਰ ਬੂਹਾ ਖੋਲ ਕੇ ਦੇਖਿਆ ਤਾਂ ਕਣਕ ਵਾਲੇ ਡਰਮ ਦੇ ਵਿੱਚੋਂ ਉਸ ਮਹਿਲਾ ਦੀ ਲਾਸ਼ ਬਰਾਮਦ ਹੋਈ, ਜਿਸ ਦਾ ਕਤਲ ਕਰਕੇ ਲਾਸ਼ ਨੂੰ ਕਣਕ ਵਾਲੇ ਡਰਮ ਦੇ ਵਿੱਚ ਲੁਕਾ ਰੱਖਿਆ ਸੀ। ਤਾਂ ਫਿਲਹਾਲ ਪੁਲਿਸ ਨੇ ਮ੍ਰਿਤਕ ਔਰਤ ਦੇ ਪਰਿਵਾਰ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਲਿਆ ਹੈ। ਮਹਿਲਾ ਦੇ ਪਤੀ ਅਤੇ ਸਹੁਰਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਇਸ ਦੇ ਪਿੱਛੇ ਕੀ ਕਾਰਨ ਰਹੇ, ਕਿਉਂ ਇਸ ਮਹਿਲਾ ਦਾ ਕਤਲ ਕਰ ਦਿੱਤਾ ਗਿਆ, ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਕੀ ਕੁਝ ਕਹਿਣਾ ਗਵਾਂਢੀ ਮਹਿਲਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਾਰਿਆ ਇਹਨੂੰ, ਕੁੱਟੀ ਜਾਂਦੇ ਆ, ਤਿੰਨ ਚਾਰ ਵਾਰੀ ਰੋਈ ਆ ਤੇ ਬਾਅਦ ਚ ਇਹਨਾਂ ਨੇ ਖਿੱਚ ਕੇ ਅੰਦਰ ਲੈ ਆਂਦੀ ਆ ਤੇ ਇਹਦੀ ਸੱਸ ਨੇ ਬਾਹਰੋਂ ਗੇਟ ਮਾਰਤਾ ਤੇ ਸਾਰੀ ਅਸੀਂ ਗਲੀ ਇੱਥੇ ਇਕੱਠੇ ਰਹੇ ਆ। ਅਸੀਂ ਲੱਭਦੇ ਵੀ ਰਹੇ, ਕਹਿੰਦੇ ਬਾਲਣ ਨੂੰ ਗਈ ਆ ਤੇ ਸਾਨੂੰ ਸ਼ੱਕ ਸੀ ਵੀ ਅੰਦਰੇ ਮਾਰਤੀ ਤੇ ਅਸੀਂ ਬਾਅਦ ਚ ਪੈਰਵਾਈ ਤਾਂ ਕੀਤੀ ਆ ਸ਼ੱਕ ਦੇ।
ਹੂੰ ਹੂੰ ਕੌਣ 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 ਸੀਗੇ?
ਅਸੀਂ ਸਾਡੀ ਸਾਰੀ ਗਲੀ ਸੀ, ਇਹਦੀ ਸੱਸ ਵੀ, ਸਹੁਰਾ ਵੀ ਤੇ ਉਹ ਆਪ ਵੀ, ਇਹਦਾ ਘਰ ਵਾਲਾ।
ਨਹੀਂ, ਮਾਰਨ ਵਾਲੇ ਕੌਣ ਕੌਣ ਸੀ? ਘਰ ਵਾਲਾ।
ਹਾਂਜੀ, ਤਿੰਨੇ ਜਣੇ ਸੀ।
ਕੀ ਹੈ, ਕੀ ਕਾਰਨ ਕੀ ਸੀਗਾ, ਕਿਉਂ ਮਤਲਬ?
ਸਾਨੂੰ ਪਤਾ ਨਹੀਂ, ਕਹੀ ਜਾਂਦੇ ਸੀ ਆਖੇ ਬਾਲਣ ਨੂੰ ਜਾਂਦੀ ਸੀ, ਉੱਥੋਂ ਲੈ ਕੇ ਆਇਆ ਇਹਦਾ ਸਹੁਰਾ ਫੜ ਕੇ ਵੀ ਆ ਜਾ, ਨਹੀਂ ਬਾਲਣ ਲਿਆਉਣਾ, ਤੇ ਜਦੋਂ ਅੰਦਰ ਵਾੜੀ ਨਾਲ ਦੀ ਨਾਲ ਕੁੱਟਣ ਲੱਗ ਪਿਆ। ਇਹ ਸਾਨੂੰ ਤੇ ਇੰਨਾ ਹੀ ਪਤਾ ਆ ਤੇ ਇਹਨੂੰ ਕੁੱਟਦੇ ਮਾਰਦੇ ਤੇ ਪਹਿਲਾਂ ਵੀ ਸੀਗੇ। ਹਾਂਜੀ,
ਕਿੰਨੇ ਬੱਚੇ ਕਿੰਨੇ ਨੇ ਇਹਦੇ?
ਇੱਕ ਹੀ ਆ ਜੀ।
ਇੱਕੋ ਹੀ ਬੱਚਾ?
ਹਾਂਜੀ, ਇੱਕ ਹੀ ਬੱਚਾ। ਹਾਂਜੀ
ਕੀ ਕਾਰਨ ਮਤਲਬ ਤਿੰਨੇ ਜਣੇ ਨੇ ਜੇ ਜਿਹੜਾ ਮਤਲਬ ਉਹਦਾ ਘਰ ਵਾਲਾ, ਸਹੁਰਾ ਤੇ ਤਿੰਨੇ ਮਕੋੜ ਦੇ ਮਾਰ
ਹਾਂਜੀ ਹਾਂਜੀ ਤਿੰਨੇ ਹੀ। ਕੱਲ ਤੇ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਵੇਖਿਆ ਆ, ਅੱਗੇ ਤੇ ਚਲੋ ਕੱਲਾ ਘਰ ਵਾਲਾ ਹੀ ਮਾਰਦਾ ਸੀ ਤੇ ਕੱਲ ਇਹਦੇ ਸਹੁਰੇ ਨੇ ਵੀ ਮਾਰਿਆ
ਮਾਰ ਕੇ ਫਿਰ ਕਿੱਥੇ ਰੱਖਤੀ ਉਹਨੂੰ?
ਤੇ ਮਾਰ ਕੇ ਅੰਦਰ, ਹਾਂਜੀ, ਡਰੰਮ ਵਿੱਚ ਪਾਤੀ।
ਡਰਮ ਵਿੱਚ।
ਹਾਂਜੀ,
ਕੋਈ ਪਤਾ ਨਹੀਂ ਕਾਰਨ ਦਾ ਵੀ ਕਿਉਂ ਕੁੱਟਦੇ ਮਾਰਦੇ ਸੀ ਕੀ?
ਬਸ ਉਹ ਕਹਿੰਦੇ ਸੀ ਵੀ ਅਸੀਂ ਤੂੰ ਚਲੀ ਜਾ ਤੇ ਅਸੀਂ ਆਪਦਾ ਬੇਟਾ ਦੁਬਾਰੇ ਵਿਆਹੁਣਾ, ਆਹ ਗੱਲ ਕਹਿੰਦੇ ਸੀ। ਅਸੀਂ ਤੇ ਇਹੀ ਸੁਣਦੇ ਸਾਂਗੇ ਤੇ ਬਾਕੀ ਚਲੋ ਜਿੰਨਾ ਕੁ ਅਸੀਂ ਸੁਣਿਆ ਉਨਾ ਕੁ ਤੁਹਾਨੂੰ ਅਸੀਂ ਦੱਸਤਾ।
ਠੀਕ ਆ। ਮਾਤਾ, ਕੀ ਨਾਂ ਕੀ ਤੁਹਾਡਾ?
ਹਾਂ, ਮੇਰਾ ਨਾਂ ਸਲਵਿੰਦਰ ਕੌਰ।
ਤੁਹਾਡਾ ਕੀ ਨਾਂ ਸੀ? ਤੁਹਾਡੀ ਬੇਟੀ ਸੀ?
ਹਾਂਜੀ।
ਕੀ ਨਾਂ ਕੀ ਸੀ?
ਹਾਂ, ਕਰਨਦੀਪ ਜੀ।
ਕੀ ਨਾਂ ਕੀ ਉਹਨਾਂ ਦਾ? ਕੀ ਹੋਇਆ ਕੀ ਸੀਗਾ?
ਪਤਾ ਨਹੀਂ, ਇੱਥੇ ਬਸ ਮੈਂ ਤੇ ਆ ਗਈ।
ਇੱਥੇ ਆ ਗਈ ਮੈਂ ਤੇ ਰੋਂਦੇ ਖਪਦੀ।
ਹੂੰ ਕੀ ਕੋਈ ਪਹਿਲਾਂ ਹੀ ਲੜਾਈ ਲੜੂਈ ਰਹਿੰਦੀ ਸੀ, ਕੀ ਸੀਗਾ?
ਬਸ ਆਹ ਹੀ ਸੀ ਵੀ ਮੇਰੇ ਕੋਲ ਤੇ ਜਦੋਂ ਜਾਂਦੀ ਉਦੋਂ ਹੀ ਰੋਂਦੀ ਜਾਂਦੀ, ਬੀਬੀ ਰੋਟੀ ਨਹੀਂ ਦਿੰਦੇ, ਬੀਬੀ ਚਾਹ ਨਹੀਂ ਦਿੰਦੇ।
ਹੂੰ ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ ਨੂੰ?
ਮੈਂ ਕੀ ਕਰਾਂ? ਹੈਂ?
ਵਿਆਹ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ?
ਤਿੰਨ ਕੁ ਸਾਲ ਤਾਂ ਹੋ ਗਏ। ਹਾਂ, ਤਿੰਨ ਤਿੰਨ ਕੁ ਸਾਲ ਹੋ ਗਏ।
ਹੂੰ
ਹਾਂ, ਤਿੰਨ ਸਾਲ ਹੋ ਗਏ।
ਕੀ ਕਾਰਨ ਕੀ ਸੀਗਾ, ਮਾਰਦੇ ਕੁੱਟਦੇ ਕਿਉਂ ਸੀਗੇ?
ਕੀ ਪਤਾ ਹੁਣ ਇਹਨਾਂ ਨੂੰ ਪਤਾ ਹੋਵੇ, ਮੈਂ ਤੇ ਆਪਦੇ ਘਰੇ ਬੈਠੀ ਹਾਂ।
ਹੂੰ ਹੂੰ
ਮੈਨੂੰ ਤਾਂ ਪਤਾ ਨਹੀਂ।
ਅੱਛਾ, ਕਿਹਨੇ ਕਿਹਨੇ ਮਾਰਿਆ ਤੁਹਾਡੇ ਪਤਾ?
ਹਾਂ, ਇਹ ਤਿੰਨੇ ਹੀ ਸੀ ਘਰੇ, ਹੁਣ ਉਸ ਟਾਈਮ ਤੇ ਤਾਂ ਮੈਂ ਵੀ ਨਹੀਂ ਹੈਗੀ ਸਕੋ।
ਹੂੰ।
ਤਿੰਨੇ ਹੀ ਸੀ ਇਹ, ਇੱਕ ਬੂਟਾ ਤੇ ਅਹ, ਕੱਕਾ ਤੇ ਮ- ਲੱਭੀ। ਹਾਂ, ਤਿੰਨੇ ਹੀ ਸੀ ਘਰੇ। ਮੈਨੂੰ ਤਾਂ ਕਈ ਰਾਤ ਪਤਾ ਲੱਗਾ ਜਦ ਸੁੱਤੀ ਪਈ ਨੂੰ ਵੀ ਆਹ ਗੱਲ ਹੋ ਗਈ।